ਜਿੱਥੇ ਪੂਰੇ ਉੱਤਰ ਭਾਰਤ ਦੇ ਕਈ ਸੂਬਿਆਂ ਵਿੱਚ ਇਸ ਸਮੇਂ ਭੀਸ਼ਣ ਗਰਮੀ ਦਾ ਜ਼ੋਰ ਹੈ, ਉੱਥੇ ਹੀ ਅੰਮ੍ਰਿਤਸਰ ਵਿੱਚ ਵੀ ਪੈ ਰਹੀ ਅੱਤ ਦੀ ਗਰਮੀ ਅਤੇ ਲੂਹ ਦੇ ਚੱਲਦਿਆਂ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਬਣਿਆ ਹੋਇਆ ਹੈ। ਦੁਪਹਿਰ ਦੇ ਸਮੇਂ ਅੰਮ੍ਰਿਤਸਰ ਦਾ ਤਾਪਮਾਨ ਛਿਆਲੀ ਡਿਗਰੀ ਤੇ ਪੁੱਜ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਇਸ ਵੱਧ ਰਹੀ ਗਰਮੀ ਦੇ ਚੱਲਦਿਆਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਿਨੋ ਦਿਨ ਵੱਧ ਰਹੀ ਇਸ ਗਰਮੀ ਕਾਰਨ ਲੋਕ ਆਪਣੇ ਆਪ ਨੂੰ ਘਰਾਂ ਵਿੱਚ ਰਹਿ ਕੇ ਹੀ ਆਪਣਾ ਬਚਾਅ ਕਰ ਰਹੇ ਹਨ, ਪਰ ਕੰਮਕਾਜ ਕਰਨ ਵਾਲੇ ਅਤੇ ਦੁਕਾਨਦਾਰਾਂ ਨੂੰ ਤਾਂ ਆਪਣੇ ਕੰਮ ਕਰਨ ਲਈ ਘਰੋਂ ਬਾਹਰ ਨਿਕਲਣਾ ਹੀ ਪੈਂਦਾ ਹੈ। ਇਸ ਗਰਮੀ ਨੇ ਲੋਕਾਂ ਦੇ ਕਾਰੋਬਾਰ ਤੇ ਵੀ ਬਹੁਤ ਅਸਰ ਪਾਇਆ ਹੈ, ਜਿਸ ਦੇ ਚੱਲਦਿਆਂ ਕਈ ਦੁਕਾਨਦਾਰ ਇਸ ਗਰਮੀ ਵਿੱਚ ਦੁਕਾਨਾਂ ਤੇ ਬੈਠੇ ਗ੍ਰਾਹਕਾਂ ਦਾ ਇੰਤਜ਼ਾਰ ਕਰਦੇ ਨਜ਼ਰ ਆਏ ਅਤੇ ਕੁਝ ਲੋਕ ਸੜਕਾਂ ਉੱਤੇ ਸ਼ਿਕੰਜਵੀ ਅਤੇ ਹੋਰ ਠੰਡੇ ਪੀਣ ਵਾਲੇ ਪਦਾਰਥ ਪੀਂਦੇ ਨਜ਼ਰ ਆਏ। ਦੁਕਾਨਦਾਰਾਂ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਅੱਤ ਦੀ ਗਰਮੀ ਵਿੱਚ ਤਾਂ ਘਰੋਂ ਨਿਕਲਣਾ ਬਹੁਤ ਮੁਸ਼ਕਿਲ ਹੈ, ਪਰ ਆਪਣੀ ਰੋਜ਼ੀ ਰੋਟੀ ਕਮਾਉਣ ਵਾਲਿਆਂ ਨੇ ਤਾਂ ਆਪਣੇ ਘਰੋਂ ਕੰਮ ਕਰਨ ਲਈ ਨਿਕਲਣਾ ਹੀ ਹੈ। ਉਹਨਾਂ ਕਿਹਾ ਕਿ ਗਰਮੀ ਕਾਰਨ ਤਾਂ ਗ੍ਰਾਹਕੀ ਵੀ ਬਹੁਤ ਘੱਟ ਜਾਂਦੀ ਹੈ ਅਤੇ ਉਹਨਾਂ ਦੀ ਦੁਕਾਨਦਾਰੀ ਤੇ ਬਹੁਤ ਅਸਰ ਪੈਂਦਾ ਹੈ। ਉਹਨਾਂ ਕਿਹਾ ਕਿ ਇਸ ਗਰਮੀ ਤੋਂ ਲੋਕਾਂ ਨੂੰ, ਖਾਸ ਕਰ ਬੱਚਿਆਂ ਅਤੇ ਬਜ਼ੁਰਗਾਂ ਨੂੰ ਬਚ ਕੇ ਰਹਿਣਾ ਚਾਹੀਦਾ ਹੈ ਅਤੇ ਜਿਸ ਕਿਸੇ ਨੂੰ ਵੀ ਕੋਈ ਜ਼ਰੂਰੀ ਕੰਮ ਹੈ ਤਾਂ ਉਹ ਬਾਹਰ ਨਿਕਲਣ, ਨਹੀਂ ਤਾਂ ਘਰਾਂ ਵਿੱਚ ਰਹਿ ਕੇ ਹੀ ਆਪਣਾ ਬਚਾਅ ਕਰਨ। ਉਹਨਾਂ ਕਿਹਾ ਕਿ ਗਰਮੀ ਅਤੇ ਲੂਹ ਤੋਂ ਬਚਣ ਲਈ ਠੰਡੇ ਪਾਣੀ, ਲੱਸੀ ਅਤੇ ਨਿੰਬੂ ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈ ਅਤੇ ਜੇ ਕਿਸੇ ਨੇ ਘਰੋਂ ਬਾਹਰ ਨਿਕਲਣਾ ਹੈ ਤਾਂ ਉਹ ਆਪਣਾ ਸਿਰ ਅਤੇ ਚਿਹਰਾ ਢੱਕ ਕੇ ਨਿਕਲਣ ਤਾਂ ਜੋ ਗਰਮੀ ਅਤੇ ਲੂਹ ਤੋਂ ਬਚਿਆ ਜਾ ਸਕੇ।
ਹਾਲਾਤ ਭਾਜੀ ਨਾ ਕਹਿਣ ਵਾਲੇ ਤੇ ਨਾ ਹੀ ਸੁਣਨ ਵਾਲੇ ਨੇ। ਜੋ ਕਿ ਤੁਸੀਂ ਦੇਖ ਰਹੇ ਹੋ ਬਾਹਰ, ਤੁਸੀਂ ਮਾਹੌਲ ਦੇਖਿਆ ਵੀ ਸਾਰੇ ਦੁਕਾਨਦਾਰ ਆਪਣੀ ਦੁਕਾਨ ਤੇ ਬਿਲਕੁਲ ਵਿਹਲੇ ਬੈਠੇ ਆ ਤੇ ਝੋਕਾ ਹੀ ਮਾਰਦੇ ਪਏ ਨੀਂਦ ਨਾਲ ਭਰੇ ਹੋਏ। ਇੰਨੀ ਗਰਮੀ ਆ ਤੇ ਦੁਕਾਨਦਾਰ ਕੋਲ ਨਾ ਏਸੀ ਥੱਲੇ ਨਾ ਪੱਖੇ ਥੱਲੇ ਬੈਠਿਆ ਜਾ ਰਿਹਾ। ਗਾਹਕ ਦਾ ਮਾਹੌਲ ਬਿਲਕੁਲ ਨਹੀਂ ਹੈਗਾ, ਜਿਹਦੇ ਕਰਕੇ ਦੁਕਾਨਦਾਰ ਬੜਾ ਪਰੇਸ਼ਾਨ ਆ ਤੇ ਸੋਚਾਂ 'ਚ ਹੀ ਪਿਆ ਵੀ ਸ਼ਾਮਾਂ ਤੱਕ ਕਿਸ ਤਰ੍ਹਾਂ ਹੀ ਦਿਨ ਕੱਢਣਾ।
ਕਾਰਨ ਕੀ ਹੈ?
ਕਾਰਨ ਭਾਜੀ ਗਰਮੀ, ਗਰਮੀ ਸੂਰਜ ਦੇਵਤਾ ਦਾ ਪ੍ਰਕੋਪ ਇਸ ਵੇਲੇ ਬਹੁਤ ਜ਼ਿਆਦਾ ਵੀ ਨਾ ਤਾਂ ਧੁੱਪੇ ਖਲੋਤਾ ਜਾਂਦਾ, ਨਾ ਗਾਹਕ ਆ ਤੇ ਨਾ ਹੀ ਤੁਸੀਂ ਆਪ ਕੁਝ ਕਰ ਸਕਦੇ ਹੋ। ਦਿਲ ਕਰਦਾ ਨਹੀਂ ਧੁੱਪੇ ਨਿਕਲਣ ਨੂੰ, ਤੇ ਜਿੰਨਾ ਵੀ ਹੋ ਸਕਦਾ ਤਾਂ ਇਨਸਾਨ ਨੂੰ ਆਪਣਾ ਬਚਾਅ ਕਰਨਾ ਚਾਹੀਦਾ, ਕਿਉਂਕਿ ਗਰਮੀ ਵਾਕਈ ਬਹੁਤ ਜ਼ਿਆਦਾ ਪੈ ਰਹੀ ਹੈ ਭਾਈ। ਟੈਂਪਰੇਚਰ ਭਾਜੀ ਪੰਤਾਲੀ ਦੇ ਕਰੀਬ ਹੈਗਾ ਜੀ ਇਸ ਵੇਲੇ। ਬਹੁਤ ਜ਼ਿਆਦਾ ਗਰਮੀ ਹੈ ਜੀ ਇਸ ਵੇਲੇ। ਜਿੰਨਾ ਠੰਡਾ ਹੋ ਸਕਦਾ ਪੀਣਾ ਚਾਹੀਦਾ, ਨਿੰਬੂ ਪਾਣੀ ਹੋਵੇ, ਸਕੰਜਵੀ ਹੋਵੇ। ਜਿਸ ਤਰ੍ਹਾਂ ਮਤਲਬ ਕੋਈ ਜਿਸ ਤਰ੍ਹਾਂ ਬਜ਼ੁਰਗ ਹੈ ਜਾਂ ਬੱਚੇ, ਉਹਨਾਂ ਨੂੰ ਬਾਹਰ ਨਹੀਂ ਘਰੋਂ ਕੱਢਣਾ ਚਾਹੀਦਾ, ਉਹਨਾਂ ਨੂੰ ਘਰੋਂ ਨਹੀਂ ਬਾਹਰ ਕੱਢਣਾ ਚਾਹੀਦਾ ਭਾਈ ਸਾਹਿਬ, ਕਿਉਂਕਿ ਇਸ ਵੇਲੇ ਗਰਮੀ ਬੜੀ ਹੈ। ਇਹਨਾਂ ਚੀਜ਼ਾਂ ਤੋਂ ਬਚਾਅ ਰੱਖਣਾ ਚਾਹੀਦਾ ਮਾਂ ਪਿਓ ਦਾ। ਹਾਂ, ਬਜ਼ੁਰਗ ਚਲੋ ਠੀਕ ਹੈ, ਨਿਕਲਦੇ ਨੇ ਘਰੋਂ, ਲੇਕਿਨ ਜਿਹੜਾ ਨਾ ਘਬਰਾਹਟ, ਜਿਸ ਤਰ੍ਹਾਂ ਕੋਈ ਵੀ ਚੀਜ਼, ਜਿਸ ਤਰ੍ਹਾਂ ਚੱਕਰ ਖਾ ਕੇ ਆਪ ਹੀ ਡਿੱਗ ਪੈਂਦਾ, ਉਹ ਚੀਜ਼ਾਂ ਨੇ ਇਸ ਵੇਲੇ ਬਹੁਤ ਜ਼ਿਆਦਾ ਤੇਜ਼ ਆ ਧੁੱਪ। ਇਸ ਕਰਕੇ ਨਾ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਣਾ ਚਾਹੀਦਾ।
ਤੇ ਕੋਸ਼ਿਸ਼ ਇਹੋ ਕਰੋ ਵੀ ਜਿੰਨਾ ਵੀ ਠੰਡਾ ਪਾਣੀ ਪੀ ਸਕਦੇ ਹੋ, ਵੱਧ ਤੋਂ ਵੱਧ ਪੀਓ ਤੇ ਗਰਮੀ ਤੋਂ ਬਚਣਾ ਚਾਹੀਦਾ ਇਨਸਾਨ। ਨਿੰਬੂ ਪਾਣੀ ਹੋ ਗਿਆ, ਲੈਮਨ ਹੋ ਗਈ, ਲੱਸੀ ਹੋ ਗਈ, ਮਤਲਬ ਹਰ ਚੀਜ਼ ਜਿੰਨੀ ਵੀ ਠੰਡੀ, ਜਿਸ ਤਰ੍ਹਾਂ ਕੋਈ ਵੀ ਚੀਜ਼ ਲੈ ਲਓ ਤੁਸੀਂ ਪੀਣ ਯੋਗ ਹੈਗੀ ਆ, ਉਹਨੂੰ ਤੁਸੀਂ ਪੀਣਾ ਚਾਹੀਦਾ ਤਾਂ ਕਿ ਸਰੀਰ ਅੰਦਰ ਗਰ- ਗਰਮੀ ਨਿਕਲੇ ਤਾਂ ਠੰਡੀ ਠੰਡਕ ਰਹਿਣੀ ਚਾਹੀਦੀ। ਜਿਸ ਤਰ੍ਹਾਂ ਕਿ ਮਤਲਬ ਤੁਸੀਂ ਦੇਖ ਰਹੇ ਹੋ ਬਾਹਰ ਜਿੰਨੀ ਕੁ ਲੂ ਹੈਗੀ ਹੈ ਇਸ ਵੇਲੇ, ਇਹ ਲੂ ਨੂੰ ਕਵਰ ਕਰਨ ਵਾਸਤੇ ਭਾਈ ਤੁਸੀਂ ਆਪਣੇ ਆਪ ਨੂੰ ਸਮੇਟੋ, ਕੱਪੜਾ ਲਪੇਟੋ, ਜਿਸ ਤਰ੍ਹਾਂ ਸਾਫਾ ਕਹਿ ਸਕਦੇ ਹੋ ਜਾਂ ਕੋਈ ਪਰਨਾ ਕਹਿ ਸਕਦੇ ਹੋ, ਉਹਨੂੰ ਗਿੱਲਾ ਕਰਕੇ ਤੇ ਸਮੇਟ ਲਓ ਆਪਣੇ ਸਰੀਰ ਨੂੰ। ਤੇ ਤੁਸੀਂ ਜੇ ਕੋਈ ਸੜਕ 'ਤੇ ਕੋਈ ਜਾਂ ਸਰਵੇ ਕਰਨਾ ਜਾਂ ਤੁਸੀਂ ਕਿਤੇ ਕੰਮ ਕਰਨਾ, ਤੁਸੀਂ ਇਹਨੂੰ ਸਮੇਟ ਕੇ ਤੇ ਫਿਰ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਅਦਰਵਾਈਜ਼ ਗਰਮੀ ਬਹੁਤ ਜ਼ਿਆਦਾ ਹੈ, ਬੰਦੇ ਨੂੰ ਬਹੁਤ ਬਹੁਤ ਘਬਰਾਹਟ, ਚੱਕਰ ਆ ਜਾਂਦੇ ਨੇ। ਬਸ ਆਪਣਾ ਬਚਾਅ ਰੱਖਣਾ ਚਾਹੀਦਾ, ਵੱਧ ਤੋਂ ਵੱਧ ਜਿੰਨਾ ਬਚਾਅ ਹੋ ਸਕੇ ਠੰਡਾ ਪਾਣੀ ਪੀਓ, ਨਿੰਬੂ ਪਾਣੀ, ਸਕੰਜੀ ਵਗੈਰਾ ਪੀਓ ਤੇ ਆਪਣਾ ਬਚਾਅ ਕਰੋ ਭਾਈ, ਵੱਧ ਤੋਂ ਵੱਧ ਕਰਨਾ ਚਾਹੀਦਾ। ਗਰਮੀ ਬਹੁਤ ਜ਼ਿਆਦਾ ਭਾਈ ਸਾਹਿਬ।
ਗਰਮੀ ਇਹਦਾ ਟੈਂਪਰੇਚਰ ਹੈ ਪੰਤਾਲੀ ਛਿਆਲੀ ਆ ਰਿਹਾ ਜੀ, ਬਹੁਤ ਲੂ ਵਗਦੀ ਪਈ ਹੈ। ਵੀ ਕਾਰੋਬਾਰ ਦੇ ਹਾਲਾਤ ਜਿਹੜੇ ਬਿਲਕੁਲ ਠੰਡੇ ਪੈ ਗਏ ਨੇ, ਕੋਈ ਬਾਹਰ ਨਿਕਲਣ ਨੂੰ ਤਿਆਰ ਨਹੀਂ। ਇਸ ਲਈ ਸਿਰਫ ਇਹ ਹੈਗਾ ਇਨਸਾਨ ਨੂੰ ਇਹ ਇਨਸਾਨੀਅਤ ਦੇ ਨਾਤੇ ਇਹ ਵੈ ਕਿ ਆਪਣੇ ਆਪ ਨੂੰ ਜਿੰਨਾ ਕਵਰ ਕਰ ਸਕਦੇ ਹੋ ਤੇ ਉਨਾ ਕਵਰ ਕਰੋ, ਧੁੱਪੇ ਨਾ ਨਿਕਲੋ, ਨਿੰਬੂ ਲੈਮਨ ਪੀਓ, ਜਿੰਨਾ ਸਰੀਰ ਆਪਣਾ ਢੱਕ ਸਕਦੇ ਹੋ ਉਨਾ ਢੱਕੋ। ਇਹਦੇ ਬਾਰੇ ਵੀ ਹਰ ਕਿਸੇ ਨੂੰ ਇਹੋ ਹੀ ਕੋਸ਼ਿਸ਼ ਹੈ, ਬਾਹਰ ਨਿਕਲਣਾ, ਲੂ ਵਗਣਾ, ਇਹ ਹਰ ਕਿਸੇ ਵਾਸਤੇ ਡੇਂਜਰਸ ਹੈ। ਜਿੰਨਾ ਵੀ ਹੋ ਸਕਦਾ ਜੀ ਵੱਧ ਤੋਂ ਵੱਧ ਨਿੰਬੂ ਲੈਮਨ ਸੋਡਾ ਜਿੰਨਾ ਵੀ ਆਦਮੀ ਪੀ ਸਕਦਾ ਸਰੀਰ 'ਚ ਉਨਾ ਆਪਣਾ ਪੀਵੇ। ਇਹਦੇ ਸਿਰਫ ਇਹਦੇ ਚੀਜ਼ ਤੋਂ ਜ਼ਿਆਦਾ ਬਚਾਅ ਹੈ, ਗਰਮ ਚੀਜ਼ਾਂ ਦੀ ਬਜਾਏ ਠੰਡੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਖਾਓ। ਆਪਣੇ ਆਪ ਨੂੰ ਬਚਾਅ ਕਰਨ ਵਾਸਤੇ ਜੀ ਆਪਣਾ ਸਿਰ ਮੂੰਹ ਢੱਕ ਕੇ, ਗਿੱਲਾ ਕੱਪੜਾ ਲੈ ਕੇ ਅਤੇ ਢੱਕ ਕੇ ਫਿਰ ਨਿਕਲੇ। ਅੱਵਲ ਤਾਂ ਕੋਸ਼ਿਸ਼ ਇਹੋ ਹੀ ਹੈ, ਜਿਹਨੂੰ ਜ਼ਰੂਰੀ ਕੰਮ ਆ ਉਹ ਹੀ ਨਿਕਲੇ, ਜਿਹਨੂੰ ਨਹੀਂ ਕੰਮ ਉਹ ਆਪਣੇ ਘਰ ਹੀ ਬਹਿ ਕੇ ਅਤੇ ਆਪਣਾ ਰੈਸਟ ਕਰੇ।